ਪ੍ਰਾਇਮਰੀ ਸਕੂਲ ਦੇ ਮੁਖੀ ਦੀ ਕੁੱਟਮਾਰ ਦੀ ਵੀਡੀਓ ਵਾਇਰਲ ਹੋਣ ਤੇ ਹੁਣ ਦੂਜੀ ਧਿਰ ਵੀ ਆਈ ਸਾਹਮਣੇ। ਸਕੂਲ ਅਧਿਆਪਕਾਂ ਨੇ ਇਸ ਸੰਬੰਧੀ ਕਿਹਾ ਕਿ ਮੁੱਖ ਅਧਿਆਪਕ ਉਸ ਨਾਲ ਕਰਦਾ ਸੀ ਅਸ਼ਲੀਲ ਹਰਕਤਾਂ। ਬੀਤੇ ਦੋ ਦਿਨ ਤੋਂ ਮੁੱਖ ਅਧਿਆਪਕਾ ਦੀ ਕੁੱਟਮਾਰ ਦੀ ਵੀਡੀਓ ਜੋ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਵਿਭਾਗੀ ਦੇ ਪੁਲਿਸ ਕਾਰਵਾਈ ਤੋਂ ਬਾਅਦ ਅਧਿਆਪਕਾ ਕਿਰਨਦੀਪ ਕੌਰ ਨੇ ਮੀਡੀਆ ਸਾਹਮਣੇ ਆ ਕੇ ਰੱਖਿਆ ਆਪਣਾ ਪੱਖ। ਕਿਹਾ ਕਿ ਉਹ ਕਾਫੀ ਸਮੇਂ ਤੋਂ ਇਸ ਸਕੂਲ ਵਿੱਚ ਪੜ੍ਹਾ ਰਹੀ ਹੈ ਅਤੇ ਉਹਨਾਂ ਕਿਹਾ ਕਿ ਉਹ ਇੱਕ ਵਿਧਵਾ ਔਰਤ ਹੈ ਅਤੇ ਇਸੇ ਗੱਲ ਦਾ ਫਾਇਦਾ ਚੁੱਕਦੇ ਹੋਏ ਮੁੱਖ ਅਧਿਆਪਕ ਚਮਨ ਲਾਲ ਵੱਲੋਂ ਉਸ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਗਲਤ ਅਤੇ ਅਸ਼ਲੀਲ ਹਰਕਤਾਂ ਕੀਤੀਆਂ ਜਾ ਰਹੀਆਂ ਸਨ, ਜਿਸ ਉਸ ਦਿਨ ਬਾਅਦ ਦੁਪਹਿਰ ਛੁੱਟੀ ਸਮੇਂ ਮੈਂ ਤੇ ਮੇਰਾ ਭਰਾ ਨਿਰਮਲ ਸਿੰਘ ਇਸ ਗੱਲ ਬਾਰੇ ਮੁੱਖ ਅਧਿਆਪਕ ਚਮਨ ਲਾਲ ਨੂੰ ਸਮਝਾਉਣ ਗਏ ਸੀ, ਤਾਂ ਅੱਗੋਂ ਮੁੱਖ ਅਧਿਆਪਕ ਚਮਨ ਲਾਲ ਮੇਰੇ ਤੇ ਮੇਰੇ ਭਰਾ ਦੇ ਗਲ ਪੈ ਗਿਆ ਤੇ ਸਾਡੇ ਨਾਲ ਗਾਲੀ ਗਲੋਚ ਕਰਨ ਲੱਗਾ। ਦੱਸ ਦਈਏ ਕਿ ਇਸ ਮਾਮਲੇ ਵਿੱਚ ਪੁਲਿਸ ਨੇ ਮੁੱਖ ਅਧਿਆਪਕਾਂ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ। ਵਿਭਾਗ ਨੇ ਵੀ ਸੰਬੰਧਿਤ ਅਧਿਆਪਕਾਂ ਨੂੰ ਸਸਪੈਂਡ ਕਰ ਦਿੱਤਾ ਹੈ। ਆਓ ਸੁਣਦੇ ਹਾਂ ਅਧਿਆਪਕਾਂ ਨੇ ਕੀ ਕੀ ਦੋਸ਼ ਲਾਏ।
ਸਰ, ਮੈਂ ਗੌਰਮੈਂਟ ਟੀਚਰ ਹਾਂ ਸਰਕਾਰੀ ਪ੍ਰਾਇਮਰੀ ਸਕੂਲ ਦਸ਼ਮੇਸ਼ ਨਗਰ Muktsar ਸਾਹਿਬ ਵਿੱਚ, ਅਤੇ ਮੈਂ ਪਿਛਲੇ ਕਾਫੀ ਟਾਈਮ ਤੋਂ ਇੱਥੇ ਜੋਬ ਕਰ ਰਹੀ ਹਾਂ। ਅਤੇ ਪਿਛਲੇ ਦੋ ਤਿੰਨ ਸਾਲ ਤੋਂ ਮੇਰੇ ਹਸਬੈਂਡ ਨੂੰ ਕੋਵਿਡ ਹੋਇਆ ਦੋ ਹਜ਼ਾਰ ਵੀਹ ਵਿੱਚ, ਉਹ ਕਾਫੀ ਬਿਮਾਰ ਹੋ ਗਏ ਸੀਗੇ ਅਤੇ ਸਾਨੂੰ ਉਹਨਾਂ ਦੇ ਟਰੀਟਮੈਂਟ ਵਾਸਤੇ ਡੀ ਐਮ ਸੀ ਚੱਲ ਰਿਹਾ ਸੀ। ਉਹਨਾਂ ਦਾ ਟਰੀਟਮੈਂਟ ਡੀ ਐਮ ਸੀ ਤੋਂ ਹੋ ਰਿਹਾ ਸੀ ਅਤੇ ਅਸੀਂ ਜਦੋਂ ਉਹਨਾਂ ਦਾ ਟਰੀਟਮੈਂਟ ਚੱਲਦਾ ਸੀਗਾ ਅਤੇ ਮੈਨੂੰ ਡਾਕਟਰਸ ਨੇ ਵੀ ਅਲਰਟ ਕਰਤਾ ਸੀਗਾ ਵੀ ਇਹਨਾਂ ਨੂੰ ਕੋਈ ਮਤਲਬ ਅਸੀਂ ਕਹਿ ਨਹੀਂ ਸਕਦੇ ਵੀ ਠੀਕ ਹੋਣਗੇ ਜਾਂ ਨਹੀਂ ਹੋਣਗੇ। ਉਸ ਟਾਈਮ ਮੈਂ ਕਾਫੀ ਟੈਨਸ਼ਨ ਵਿੱਚ ਸੀ ਅਤੇ ਅਸੀਂ ਨਾਲ ਨਾਲ ਇਹਨਾਂ ਦਾ ਟਰੀਟਮੈਂਟ ਫਿਰ ਪਟਿਆਲੇ ਤੋਂ ਵੀ ਸ਼ੁਰੂ ਕੀਤਾ ਵੀ ਉੱਧਰੋਂ ਨਾਲ ਨਾਲ ਉਹ ਉੱਧਰੋਂ ਟਰੀਟਮੈਂਟ ਚੱਲਿਆ ਅਤੇ ਸਾਨੂੰ ਹਫ਼ਤੇ ਵਿੱਚ ਕਈ ਵਾਰੀ ਦੋ ਵਾਰ ਵੀ ਜਾਣਾ ਪੈਂਦਾ ਸੀਗਾ, ਡੀ ਐਮ ਸੀ ਵੀ ਅਤੇ ਪਟਿਆਲੇ ਵੀ। ਅਤੇ ਜਦੋਂ ਉਹ ਵਾਪਸ ਆਉਂਦੇ ਸੀ ਤਾਂ ਉਹ ਬਹੁਤ ਜ਼ਿਆਦਾ ਮਤਲਬ ਬਿਮਾਰ ਹੋਣ ਦੇ ਕਾਰਨ ਥੱਕੇ ਹੁੰਦੇ ਸੀ ਅਤੇ ਸਾਰੀ ਰਾਤ ਸੌਂਦੇ ਨਹੀਂ ਸੀ ਅਤੇ ਉਹ ਸਾਰੀ ਰਾਤ ਸਾਨੂੰ ਵੀ ਉਹਨਾਂ ਦੇ ਨਾਲ ਬੈਠਣਾ ਪੈਂਦਾ ਸੀ। ਉਸੇ ਹਾਲਤ ਵਿੱਚ ਮੈਨੂੰ ਸਕੂਲ ਜਾਣਾ ਪੈਂਦਾ ਸੀ। ਪਰ ਸਕੂਲ ਵਿੱਚ ਮੈਨੂੰ ਕੋਈ ਮਤਲਬ ਜ਼ਿਆਦਾ ਸਰ ਐਡਜਸਟਮੈਂਟ ਜੋ ਦੋਸ਼ੀ ਹੈ ਚਮਨ ਲਾਲ ਨਹੀਂ ਕਰਦਾ ਸੀਗਾ ਅਤੇ ਮੈਨੂੰ ਡਾਕ ਦੇ ਬਹਾਨੇ ਮਤਲਬ ਪਰੇਸ਼ਾਨ ਵੀ ਕਰਦੇ ਸੀਗੇ। ਅਤੇ ਉਸ ਤੋਂ ਬਾਅਦ ਮੈਂ ਮਤਲਬ ਇਸ ਪਰੇਸ਼ਾਨੀ ਤੋਂ ਤੰਗ ਆ ਕੇ ਮੈਂ ਆਪਣੀ ਡੈਪੂਟੇਸ਼ਨ ਕਿਸੇ ਹੋਰ ਸਕੂਲ ਵਿੱਚ ਕਰਵਾ ਲਈ। ਉਸ ਡੈਪੂਟੇਸ਼ਨ ਦੇ ਵਿੱਚ ਮੇਰੇ ਹਸਬੈਂਡ ਦੀ ਡੈਥ ਹੋ ਗਈ ਅਤੇ ਜਦੋਂ ਮੇਰੇ ਹਸਬੈਂਡ ਦੀ ਡੈਥ ਹੋ ਗਈ, ਮੈਨੂੰ ਵਾਪਸ ਇਸੇ ਸਕੂਲ ਵਿੱਚ ਫਿਰ ਮੇਰੇ ਸਕੂਲ ਵਿੱਚ ਆਉਣਾ ਪਿਆ। ਉਸ ਟਾਈਮ ਮੈਂ ਮੇਰੇ ਵਿਡੋ ਹੋਣ ਦਾ ਇਹਨਾਂ ਨੇ ਨਜਾਇਜ਼ ਫਾਇਦਾ ਉਠਾ ਕੇ ਇਹਨਾਂ ਨੇ ਮੈਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਅਤੇ ਜਦੋਂ ਮੈਂ ਮਤਲਬ ਇਹਨਾਂ ਨੂੰ ਅਸ਼ਲੀਲ ਹਰਕਤਾਂ 'ਤੇ ਉਤਰਿਆ, ਇਹ ਮੇਰੇ ਨਾਲ ਬਹੁਤ ਮਤਲਬ ਗਲਤ ਨਿਗਾਹ ਨਾਲ ਵੇਖਣ ਲੱਗ ਪਏ। ਅਤੇ ਜਦੋਂ ਆਹ ਹੁਣ ਪਿਛਲੇ ਮੌਸਮ ਕਾਫੀ ਖਰਾਬ ਸੀਗਾ, ਧੁੰਦ ਦਾ ਮੌਸਮ ਚੱਲ ਰਿਹਾ ਸੀ, ਸਾਰੇ ਟੀਚਰ ਅੰਦਰ ਬੈਠੇ ਹੁੰਦੇ ਸੀਗੇ ਆਪਣੀ ਆਪਣੀ ਕਲਾਸਾਂ ਵਿੱਚ ਗੇਟ ਬੰਦ ਕਰਕੇ, ਪਰ ਮੇਰੀ ਜਿਹੜੀ ਕਲਾਸ ਹੈ ਉਹ ਬਰਾਂਡੇ ਵਿੱਚ ਲੱਗਦੀ ਹੈ ਬਾਹਰ। ਅਤੇ ਉੱਥੇ ਮਤਲਬ ਜਦੋਂ ਇਹਨਾਂ ਨੇ ਮੇਰੇ ਨਾਲ ਗਲਤ ਨਜ਼ਰ ਨਾਲ ਵੀ ਵੇਖਦੇ ਸੀ ਵੀ ਸਾਰੇ ਟੀਚਰ ਅੰਦਰ ਹੈ, ਕਿਸੇ ਨੂੰ ਨਹੀਂ ਪਤਾ ਲੱਗ ਰਿਹਾ, ਪਰ ਹੁਣ ਇੰਨੀ ਹੱਦ ਹੋ ਗਈ ਸੀ, ਜਦੋਂ ਮੈਂ ਵਾਸ਼ਰੂਮ ਜਾਂਦੀ ਸੀ ਤਾਂ ਮੇਰੇ ਮਗਰ ਜਾਣ ਲੱਗ ਪਏ ਸੀਗੇ ਵਾਸ਼ਰੂਮ, ਅਤੇ ਰੋ ਵਾਸ਼ਰੂਮ ਦੇ ਨਜ਼ਦੀਕ ਜਾ ਕੇ ਖੜ੍ਹ ਜਾਂਦੇ ਸੀ। ਅਤੇ ਜਦੋਂ ਮੈਂ ਬਾਹਰ ਆਉਂਦੀ ਸੀ, ਵਾਸ਼ ਬੇਸਨ 'ਤੇ ਹੈਂਡ ਵਾਸ਼ ਕਰਦੀ ਸੀ, ਤਾਂ ਇਹਨਾਂ ਨੇ ਕਈ ਵਾਰੀ ਮੈਨੂੰ ਮੇਰੇ ਹੱਥਾਂ ਨੂੰ ਟੱਚ ਵੀ ਕੀਤਾ। ਅਤੇ ਮੈਂ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਸਰ, ਤੁਸੀਂ ਮਤਲਬ ਸਕੂਲ ਦੇ ਮੁੱਖ ਅਧਿਆਪਕ ਹੋ, ਤੁਹਾਨੂੰ ਆਪਣੀਆਂ ਇਹਨਾਂ ਹਰਕਤਾਂ ਤੋਂ ਥੋੜ੍ਹਾ ਬਾਜ਼ ਆਉਣਾ ਚਾਹੀਦਾ। ਪਰ ਇਹਨਾਂ ਨੂੰ ਕੋਈ ਖਾਸ ਸਮਝ ਨਹੀਂ ਲੱਗੀ, ਮੇਰੇ ਸਮਝਾਉਣ 'ਤੇ ਇਹਨਾਂ 'ਤੇ ਕੋਈ ਨਹੀਂ ਅਸਰ ਹੋਇਆ। ਅਤੇ ਫਿਰ ਮੈਂ ਮੇਰੇ ਨਾਲ ਦੇ ਜਿਹੜੇ ਟੀਚਰ ਹੈਗੇ ਆ ਉਹਨਾਂ ਨੂੰ ਦੱਸਿਆ ਵੀ ਸਰ ਮੈਨੂੰ, ਮੈਂ ਤਾਂ ਪਹਿਲਾਂ ਹੀ ਪਰੇਸ਼ਾਨ ਹੈ, ਮੇਰੇ ਪਤੀ ਦੀ ਡੈਥ ਹੋ ਚੁੱਕੀ ਹੈ, ਸਭ ਨੂੰ ਪਤਾ ਹੈ, ਅਤੇ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੈ ਵੀ ਲੇਡੀਜ਼ ਨੂੰ ਇੱਜ਼ਤ ਸਭ ਤੋਂ ਪਹਿਲਾਂ ਹੁੰਦੀ ਹੈ, ਖਾਸ ਕਰਕੇ ਵਿਡੋ ਨੂੰ ਬਹੁਤ ਇਹ ਲਿਮਟ ਹੁੰਦੀਆਂ ਲੇਡੀਜ਼ ਦੀਆਂ, ਇੱਕ ਖਾਸ ਕਰਕੇ ਜੋ ਵਿਧਵਾ ਔਰਤ ਹੈ। ਅਤੇ ਮੈਂ ਟੀਚਰਸ ਨੂੰ ਕਿਹਾ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਮਤਲਬ ਤੁਸੀਂ ਕਹਿ ਸਕਦੇ ਹੋ ਆਪਣੇ ਲੈਵਲ 'ਤੇ, ਤਾਂ ਮੈਨੂੰ ਸ਼ਿਕਾਇਤ ਨਾ ਕਰਨੀ ਪਵੇ, ਆਪਾਂ ਨੂੰ ਦਫ਼ਤਰਾਂ ਵਿੱਚ ਨਾ ਜਾਣਾ ਪਵੇ, ਤਾਂ ਆਪਾਂ ਇੱਥੇ ਹੀ ਗੱਲ ਖਤਮ ਹੋ ਜਾਏ। ਤਾਂ ਟੀਚਰ ਮੈਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ, ਅਸੀਂ ਸਰ ਨੂੰ ਜਾ ਕੇ ਇਹ ਗੱਲ ਤੁਹਾਡੀ ਰੱਖਾਂਗੇ ਸਰ ਦੇ ਸਾਹਮਣੇ। ਅਤੇ ਉਹ ਟੀਚਰਸ ਗਏ ਵੀ ਹੈ, ਚਾਰ ਪੰਜ ਟੀਚਰ, ਮੈਨੂੰ ਉਹਨਾਂ ਨੇ ਹੌਸਲਾ ਦਿੱਤਾ ਵੀ ਤੁਸੀਂ ਬੇਫਿਕਰ ਹੋ ਜਾਓ। ਉਹ ਟੀਚਰ ਉਹਨਾਂ ਨੂੰ ਸਮਝਾ ਕੇ ਆਏ ਹੈ ਅਤੇ ਉੱਥੇ ਉਹਨਾਂ ਕੋਲ ਮੈਂ ਉਹਨਾਂ ਨੇ ਕਿਹਾ ਵੀ ਚਲੋ ਕੋਈ ਨਾ, ਹੁਣ ਪਰੇਸ਼ਾਨ ਨਹੀਂ ਕਰਦੇ ਸਰ ਤੁਹਾਨੂੰ, ਅਸੀਂ ਉਹਨਾਂ ਨੂੰ ਕਹਿ ਤਾ। ਪਰ ਸਰ ਦੀ ਕੋਈ ਉਹਨਾਂ ਵਿੱਚ ਸਰ 'ਚ ਕੋਈ ਖਾਸ ਫਰਕ ਨਹੀਂ ਆਇਆ, ਬਿਲਕੁਲ ਵੀ ਉਹਨਾਂ ਵਿੱਚ ਕੋਈ ਚੇਂਜ ਨਹੀਂ ਹੋਇਆ। ਉਹਨਾਂ ਨੇ ਉਵੇਂ ਹੀ ਹਰਕਤਾਂ ਰੱਖੀਆਂ। ਮੈਂ ਜਦੋਂ ਵਾਸ਼ਰੂਮ ਜਾਂਦੀ ਸੀ, ਸਰ ਉਵੇਂ ਹੀ ਮਗਰ ਜਾਂਦੇ ਸੀ ਮੇਰੇ, ਵਾਸ਼ਰੂਮ ਦੇ ਬਾਹਰ ਖੜ੍ਹੇ ਹੋ ਜਾਂਦੇ ਸੀ ਨਜ਼ਦੀਕ। ਜਦੋਂ ਮੈਂ ਬਾਹਰ ਆਉਂਦੀ ਸੀ ਤਾਂ ਉਦੋਂ ਥੋੜ੍ਹਾ ਜਿਹਾ ਅਸ਼ਲੀਲ ਹਰਕਤਾਂ ਕਰਦੇ ਸੀ ਮੇਰੇ ਨਾਲ। ਜਦੋਂ ਇਹ ਗੱਲ ਪਾਣੀ ਮੇਰੇ ਸਿਰ ਤੋਂ ਲੰਘ ਗਿਆ ਤਾਂ ਮੈਂ ਆਪਣੇ ਬ੍ਰਦਰ ਨੂੰ ਦੱਸਿਆ ਵੀ ਮੇਰੇ ਨਾਲ ਇਹ ਹਰਕਤ ਕਰ ਰਿਹਾ ਮੁੱਖ ਅਧਿਆਪਕ ਚਮਨ ਲਾਲ, ਅਤੇ ਹੁਣ ਆਪਾਂ ਨੂੰ ਇਹਦਾ ਕੋਈ ਹੱਲ ਕੱਢਣਾ ਪੈਣਾ ਵੀ ਇਹ ਤਾਂ ਬਹੁਤ ਜ਼ਿਆਦਾ ਵੱਧ ਰਿਹਾ, ਵਾਸ਼ਰੂਮ ਤੱਕ ਜਾਣਾ ਤਾਂ ਬਹੁਤ ਗਲਤ ਗੱਲ ਦੇ ਆਪਾਂ ਨੇੜੇ ਜਾ ਰਿਹਾ ਉਹ। ਅਤੇ ਬ੍ਰਦਰ ਮੈਨੂੰ ਕਹਿੰਦਾ ਵੀ ਚਲੋ ਤੂੰ ਮੈਨੂੰ ਰਿਟਨ ਸ਼ਿਕਾਇਤ ਦਿੰਦੇ ਹਾਂ ਆਪਾਂ ਇਹਦੀ ਦਫ਼ਤਰ ਵਿੱਚ। ਅਤੇ ਮੈਂ ਕਿਹਾ ਵੀ ਰਿਟਨ ਵਿੱਚ ਬਦਨਾਮੀ ਥੋੜ੍ਹੀ ਜਿਹੀ ਮੇਰੀ ਹੋਣੀ ਹੈ, ਲੇਡੀਜ਼ ਦੀ ਜ਼ਿਆਦਾ ਹੁੰਦੀ ਹੈ, ਅਤੇ ਆਪਾਂ ਆਪਣੇ ਲੈਵਲ 'ਤੇ ਤੁਸੀਂ ਸਮਝਾਉਣ ਦੀ ਕੋਸ਼ਿਸ਼ ਕਰੋ। ਬ੍ਰਦਰ ਕਹਿੰਦਾ ਚਲੋ ਕੋਈ ਗੱਲ ਨਹੀਂ, ਵੀ ਮੈਂ ਕੱਲ੍ਹ ਸਮਝਾਉਣ ਆਊਂਗਾ ਇਹਨੂੰ, ਸਕੂਲ ਟਾਈਮ ਤੋਂ ਬਾਅਦ ਆਪਾਂ ਡਿਊਟੀ 'ਚ ਵਿਘਨ ਨਹੀਂ ਪਾਉਣਾ, ਸਕੂਲ ਟਾਈਮ ਤੋਂ ਬਾਅਦ ਮੈਂ ਇਹਨੂੰ ਸਮਝਾਉਣ ਆਊਂਗਾ। ਮੇਰਾ ਬ੍ਰਦਰ ਜਦੋਂ ਸਾਰੇ ਬੱਚੇ ਚਲੇ ਗਏ, ਟੀਚਰ ਵੀ ਚਲੇ ਗਏ, ਅਤੇ ਮੇਰਾ ਬ੍ਰਦਰ ਨੇ ਮਤਲਬ ਤਿੰਨ ਵੱਜਣ ਕੇ ਪੰਜ ਸੱਤ ਮਿੰਟ 'ਤੇ ਆਇਆ ਅਤੇ ਉਹਦੇ ਨਾਲ ਮਤਲਬ ਉਹ ਜਦੋਂ ਚਮਨ ਲਾਲ ਹੈ ਮੁੱਖ ਅਧਿਆਪਕ ਸਕੂਲ ਤੋਂ ਬਾਹਰ ਆਇਆ ਤਾਂ ਮੇਰੇ ਬ੍ਰਦਰ ਨੇ ਉੱਥੇ ਉਹਨੂੰ ਰੋਕ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਇਸ ਤਰ੍ਹਾਂ ਮੈਂ ਮੈਡਮ ਦਾ ਬ੍ਰਦਰ ਹਾਂ ਅਤੇ ਮੈਡਮ ਨੇ ਮੈਨੂੰ ਇਹ ਗੱਲ ਕਹੀ ਹੈ ਵੀ ਤੁਸੀਂ ਅਸ਼ਲੀਲ ਹਰਕਤਾਂ ਕਰ ਰਹੇ ਹੋ, ਪਰੇਸ਼ਾਨ ਕਰ ਰਹੇ ਹੋ, ਇੱਕ ਮੁੱਖ ਅਧਿਆਪਕ ਹੋਣ ਦੇ ਨਾਤੇ ਵੀ ਤੁਹਾਨੂੰ ਇਹ ਨਹੀਂ ਕਰਨਾ ਚਾਹੀਦਾ। ਅਤੇ ਜਦੋਂ ਇਹਨੂੰ ਪਤਾ ਲੱਗਿਆ ਵੀ ਇਹ ਮਤਲਬ ਮੈਨੂੰ ਇਹਨੇ ਸਿਸਟਰ ਨੇ ਵੀ ਆਪਦੇ ਬ੍ਰਦਰ ਨੂੰ ਵੀ ਦੱਸਤਾ, ਤਾਂ ਉਹ ਥੋੜ੍ਹਾ ਜਿਹਾ ਮਤਲਬ ਅਸੀਂ ਚਲੇ ਗਏ ਸੀ ਉਸ ਟਾਈਮ। ਮੇਰੇ ਬ੍ਰਦਰ ਨੇ ਕਿਹਾ ਤੁਸੀਂ ਜਾਓ, ਕੋਈ ਐਡੀ ਗੱਲ ਨਹੀਂ, ਮੈਂ ਸਿਰਫ ਸਮਝਾਉਣ ਹੀ ਆਇਆ ਵੀ ਤੁਸੀਂ ਘਰੇ ਜਾਓ, ਮੇਰਾ ਬੇਟਾ ਮੈਨੂੰ ਲੈਣ ਆਉਂਦਾ। ਅਸੀਂ ਚਲੇ ਗਏ, ਪਰ ਜਦੋਂ ਅਸੀਂ ਹਜੇ ਥੋੜ੍ਹੀ ਦੂਰ ਹੀ ਗਏ ਸੀ ਤਾਂ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੋਨਾਂ ਵਿੱਚ ਕੋਈ ਮਤਲਬ ਤਲਖਬਾਜ਼ੀ ਹੋ ਗਈ ਹੈ ਕਿਸੇ ਗੱਲ ਤੋਂ। ਅਤੇ ਅਸੀਂ ਜਦੋਂ ਵਾਪਸ ਆਏ ਤਾਂ ਉਹ ਬ੍ਰਦਰ ਜਿਹੜਾ ਉਹਨੂੰ ਲੈ ਗਿਆ ਗੱਲ ਕਰਨ ਦੇ, ਅਤੇ ਉੱਥੇ ਜਾ ਕੇ ਜਦੋਂ ਬ੍ਰਦਰ ਨੂੰ ਮੇਰੇ ਕਰੈਕਟਰ ਬਾਰੇ ਬੋਲਿਆ ਕੁਛ, ਤਾਂ ਬ੍ਰਦਰ ਨੂੰ ਥੋੜ੍ਹਾ ਜਿਹਾ, ਦੇਖੋ ਸਿਸਟਰ ਹੈ ਮੈਂ, ਰੀਅਲ ਸਿਸਟਰ ਹੈ, ਉਹਨਾਂ ਨੂੰ ਗੁੱਸਾ ਆਇਆ ਅਤੇ ਉਹਨਾਂ ਨੇ ਮਤਲਬ ਬ੍ਰਦਰ ਨੇ ਕਿਹਾ ਵੀ ਇਸ ਤਰ੍ਹਾਂ ਨਾ ਮੇਰੀ ਸਿਸਟਰ ਨੂੰ ਕਹੋ, ਵੀ ਮੇਰੀ ਸਿਸਟਰ ਦੇ ਕਰੈਕਟਰ 'ਤੇ ਉਂਗਲ ਨਾ ਉਠਾਓ। ਅਤੇ ਉਹਨਾਂ ਨੇ ਅੱਗੋਂ ਕੁਛ ਬੋਲਿਆ ਮੇਰੇ ਬ੍ਰਦਰ ਨੂੰ ਅਤੇ ਇਹਨਾਂ ਦੀ ਹੱਥੋਂ ਪਾਈ ਹੋ ਗਈ। ਅਤੇ ਜਦੋਂ ਅਸੀਂ ਵਾਪਸ ਆਏ, ਇਹਨਾਂ ਦੀ ਹੱਥੋਂ ਪਾਈ ਹੋ ਗਈ ਸੀ ਅਤੇ ਅਸੀਂ ਮੈਂ ਸੋਚਿਆ ਵੀ ਸ਼ਾਇਦ ਮਤਲਬ, ਅਤੇ ਅਸੀਂ ਵੀ, ਮੈਂ ਅਤੇ ਮੇਰਾ ਬੇਟਾ ਵੀ ਆਏ, ਵੀ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਹੋ ਸਕਦਾ ਮੇਰੇ ਤੋਂ ਕੋਈ ਮਤਲਬ ਬਹੁਤ ਜ਼ਿਆਦਾ ਸੀ, ਅਸ਼ਲੀਲ ਹਰਕਤਾਂ ਕਰਦਾ ਸੀ ਮੇਰੇ ਨਾਲ, ਅਤੇ ਮੈਂ ਵੀ ਇਹ 'ਤੇ ਹੱਥ ਚੱਕਿਆ ਹੋਵੇ, ਹੋ ਸਕਦਾ ਗੁੱਸੇ 'ਚ। ਪਰ ਇਹ ਨਾ ਇਹਨੇ ਜਾਣ ਕੇ, ਸਾਡੇ ਕੋਲ ਤਾਂ ਕੋਈ ਮਤਲਬ ਕੁਛ ਨਹੀਂ ਸੀਗਾ ਅਤੇ ਇਹ ਡਿੱਗ ਪਿਆ। ਇਹਨੇ ਇਹਨੂੰ ਪਤਾ ਸੀ ਕੈਮਰੇ ਲੱਗੇ, ਇਹ ਡਿੱਗ ਪਿਆ।
ਸੈਕਸ਼ੂਅਲ ਹਰਾਸਮੈਂਟ ਦਾ ਜਿਹੜਾ ਤੁਸੀਂ ਕਹਿ ਰਹੇ ਹੋ, ਕਿੰਨੇ ਸਮੇਂ ਤੋਂ ਕਰਦਾ ਆ ਰਿਹਾ ਸੀ?
ਇਹ ਸੈਕਸ਼ੂਅਲ ਹਰਾਸਮੈਂਟ ਤਾਂ ਇਹ ਮੈਨੂੰ ਕਾਫੀ ਟਾਈਮ ਤੋਂ ਕਰ ਰਿਹਾ ਸੀ, ਪਰ ਜਦੋਂ ਤੋਂ ਮੇਰੇ ਹਸਬੈਂਡ ਦੀ ਡੈਥ ਹੋਈ ਹੈ, ਉਸ ਤੋਂ ਬਾਅਦ ਇਹਦੀਆਂ ਗਲਤ ਹਰਕਤਾਂ ਅਸ਼ਲੀਲ ਬਹੁਤ ਜ਼ਿਆਦਾ ਵੱਧ ਗਈਆਂ ਸੀ, ਜੋ ਕਿ ਮੇਰੇ ਬਰਦਾਸ਼ਤ ਕਰਨ ਤੋਂ ਬਾਹਰ ਹੋ ਗਿਆ ਸੀਗਾ।
ਥਾਣੇ ਜਾਂ ਤੁਸੀਂ ਕਿਸੇ ਵਿਭਾਗ ਨੂੰ ਕੋਈ ਐਪਲੀਕੇਸ਼ਨ ਦਿੱਤੀ ਇਸ ਬਾਬਤ?
ਇਸ ਬਾਬਤ ਤਾਂ ਦੇਖੋ ਸਰ, ਐ ਹੁੰਦਾ ਵੀ ਲੇਡੀਜ਼ ਨੂੰ ਮਤਲਬ ਥੋੜ੍ਹਾ ਇਹ ਲੇਡੀਜ਼ ਮੁਸ਼ਕਲ ਹੋ ਜਾਂਦਾ ਵੀ, ਕਿਉਂਕਿ ਮੀਡੀਆ 'ਤੇ ਗੱਲ ਆ ਗਈ ਤਾਂ ਆਪਦੀ ਇੱਜ਼ਤ ਦੇਖੋ ਹਰ ਲੇਡੀਜ਼ ਨੂੰ ਪਿਆਰੀ ਹੁੰਦੀ ਹੈ। ਅਤੇ ਮੇਰੀ ਕੋਸ਼ਿਸ਼ ਸੀਗੀ ਵੀ ਇਹਨੂੰ ਆਪਾਂ ਟੀਚਰ, ਮੇਰੇ ਸਟਾਫ ਰਾਹੀਂ, ਮੇਰੇ ਬ੍ਰਦਰ ਰਾਹੀਂ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਵੇ ਵੀ ਗੱਲ ਬਾਹਰ ਨਾ ਜਾਵੇ, ਇਹ ਮਤਲਬ ਇੱਥੇ ਹੀ ਖਤਮ ਹੋ ਜਾਵੇ ਤਾਂ ਬਹੁਤ ਚੰਗੀ ਗੱਲ ਹੈ, ਕਿਉਂਕਿ ਵਧਾਉਣ ਦੀ ਕੋਸ਼ਿਸ਼ ਲੇਡੀਜ਼ ਨੂੰ ਨਹੀਂ ਲੱਗਦਾ ਹੁੰਦਾ ਵੀ ਇਹ ਆਪਾਂ ਨੂੰ ਮੀਡੀਆ 'ਚ ਲਿਜਾਣੀ ਚਾਹੀਦੀ ਇਸ ਤਰ੍ਹਾਂ ਦੀ ਗੱਲ, ਵੀ ਨਾਲੇ ਇੱਜ਼ਤ ਦੋਨਾਂ ਦੀ ਹੈ, ਮੇਰੀ ਤਾਂ ਹੈ ਹੀ ਹੈ। ਅਤੇ ਫਿਰ ਦੀ ਕੋਸ਼ਿਸ਼ ਕੀਤੀ ਹੈ ਮੇਰੇ ਸਟਾਫ ਨੇ, ਮੇਰੇ ਬ੍ਰਦਰ ਨੇ।
ਕੱਲ੍ਹ ਤੁਹਾਨੂੰ ਜਿਹੜਾ ਸਸਪੈਂਡ ਕਰ ਦਿੱਤਾ ਗਿਆ ਵਿਭਾਗ ਦੇ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ?
ਸਰ, ਉਹ ਹੋਇਆ ਤਾਂ ਬਹੁਤ ਗਲਤ ਹੈ, ਕਿਉਂਕਿ ਮੇਰੇ ਹਸਬੈਂਡ ਹੈ ਨਹੀਂ, ਮੇਰੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਵਾਲੀ ਸਿਰਫ ਮੈਂ, ਅਤੇ ਉਹ ਜੋ ਮਤਲਬ ਜੇ ਇਹ ਮੁੱਖ ਅਧਿਆਪਕ ਮੇਰੇ ਨਾਲ ਗਲਤ ਹਰਕਤਾਂ ਨਾ ਕਰਦੇ ਤਾਂ ਮੈਨੂੰ ਕੋਈ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਸੀ। ਮੇਰੇ ਬ੍ਰਦਰ ਨੇ ਤਾਂ ਇਹਨਾਂ ਨੂੰ ਦੇਖਿਆ ਹੀ ਫਸਟ ਟਾਈਮ ਹੈ, ਸਾਡੀ ਇਹਨਾਂ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ। ਸਿਰਫ ਮੈਨੂੰ ਐਂ ਸੀ ਵੀ ਮੇਰੇ ਬੱਚੇ ਛੋਟੇ ਆ, ਮੇਰੇ ਨਾਲ ਗਲਤ ਹਰਕਤਾਂ ਨਾ ਕਰੋ, ਕਿਉਂਕਿ ਮੈਂ ਬੱਚਿਆਂ ਨੂੰ ਵੀ ਦੱਸਿਆ ਸੀ ਅਤੇ ਬੱਚੇ ਕਹਿੰਦੇ ਵੀ ਆਪਾਂ ਨੂੰ, ਮੈਨੂੰ ਮੇਰੇ ਬ੍ਰਦਰ ਨੂੰ ਦੱਸਣਾ ਚਾਹੀਦਾ ਵੀ ਚਲੋ ਉਹ ਸਮਝਦਾਰ ਆ, ਵੱਡੇ ਆ, ਉਹ ਸਮਝਾਉਣਗੇ। ਅਤੇ ਮੇਰੇ ਬ੍ਰਦਰ ਨੇ ਵੀ ਕਿਹਾ ਵੀ ਚਲੋ ਮੈਂ ਸਮਝਾਊਂਗਾ। ਪਰ ਇਹ ਗੱਲ ਜਿਹੜੀ ਹੁਣ ਇਹ ਮੀਡੀਆ ਤੱਕ ਪਹੁੰਚ ਗਈ ਆ, ਅਤੇ ਮੈਂ ਇਹ ਪਿਛਲੇ ਦੋ ਤਿੰਨ ਦਿਨ ਤੋਂ ਇਸ ਕੰਡੀਸ਼ਨ 'ਚ ਨਹੀਂ ਸੀ ਵੀ ਮੈਂ ਮੀਡੀਆ ਸਾਹਮਣੇ ਆ ਕੇ ਆਪਦੀ ਕੋਈ ਜੋ ਸੱਚਾਈ ਹੈ ਰੱਖ ਸਕਾਂ। ਪਰ ਹੁਣ ਮੈਨੂੰ ਜਦੋਂ ਇਹਨਾਂ ਨੇ ਬਹੁਤ ਜ਼ਿਆਦਾ ਵੀਡੀਓ ਵਾਇਰਲ ਕਰਤੀ ਹੈ ਤਾਂ ਮੈਨੂੰ ਮੀਡੀਆ ਦੇ ਸਾਹਮਣੇ ਆਉਣਾ ਪਿਆ। ਸੱਚਾਈ ਜੋ ਹੰਡਰਡ ਪਰਸੈਂਟ ਸੱਚਾਈ ਹੈ, ਮੈਨੂੰ ਉਹ ਤੁਹਾਡੇ ਸਾਹਮਣੇ ਮੈਂ ਦੱਸੀ।
ਮੰਗ ਕੀ ਕਰਦੇ ਹੋ?
ਮੰਗ ਤਾਂ ਮੈਂ ਇਹੀ ਕਰਦੀ ਹਾਂ ਵੀ ਜਾਂ ਤਾਂ ਇਹ ਹੈੱਡ ਸਰ ਹੈ ਜਿਹੜੇ, ਇਹਨਾਂ ਨੂੰ ਇੱਥੋਂ ਬਦਲਿਆ ਜਾਵੇ, ਕਿਉਂਕਿ ਮੇਰੇ ਨਾਲ ਇਹਨਾਂ ਨੇ ਬਹੁਤ ਹੀ ਮਤਲਬ ਮਾੜਾ ਵਿਵਹਾਰ ਕੀਤਾ, ਵਿਡੋ ਹੋਣ ਦਾ ਫਾਇਦਾ ਉਠਾਇਆ।
ਅਤੇ ਜਾਂ ਮੈਨੂੰ ਕੋਈ ਨੇੜੇ ਦਾ ਸਕੂਲ, ਕਿਉਂਕਿ ਮੇਰੇ ਬੱਚੇ ਛੋਟੇ ਆ, ਪੜ੍ਹ ਰਹੇ ਆ, ਮੈਂ ਸਿਰਫ ਉਹਨਾਂ ਨੂੰ ਪਾਲਣ ਪੋਸ਼ਣ ਕਰਨ ਵਾਲੀ ਮੈਂ ਹੀ ਹਾਂ, ਅਤੇ ਮੈਨੂੰ ਕੋਈ ਮੇਰਾ ਸਕੂਲ ਚੇਂਜ ਕੀਤਾ ਜਾਵੇ ਸ਼ਹਿਰ ਦੇ ਵਿੱਚ ਲੋਕਲ ਹੀ, ਵੀ ਜਿਹੜਾ ਮੈਂ ਇਹਨਾਂ ਦੀ ਹਰਾਸਮੈਂਟ ਤੋਂ ਬਚ ਸਕਾਂ ਅਤੇ ਮੈਂ ਆਪਣੇ ਬੱਚੇ ਤੋਂ ਬਾਅਦ ਕਾਰਵਾਈ ਹੋਣੀ ਚਾਹੀਦੀ ਹੈ ਵੀ ਜਿਹੜਾ ਮੇਰਾ ਵਿਡੋ ਹੋਣ ਦਾ ਫਾਇਦਾ ਉਠਾ ਕੇ ਇਹਨਾਂ ਨਾਲ ਮੇਰੇ ਨਾਲ ਇੰਨਾ ਅਪਮਾਨ ਕੀਤਾ ਮੇਰਾ, ਮੈਨੂੰ ਮਤਲਬ ਮੇਰੀ ਇੱਜ਼ਤ ਨੂੰ ਉਛਾਲਿਆ, ਜਾਂ ਇਹਨਾਂ ਨੇ ਸਮਝਿਆ ਵੀ ਇਹਨਾਂ ਦੇ ਹਸਬੈਂਡ ਨਹੀਂ ਹੈ ਅਤੇ ਇਹਨਾਂ ਨੂੰ ਮੈਂ ਕੁਛ ਵੀ ਕਹਿ ਸਕਦਾ, ਅਤੇ ਇਹਨਾਂ ਨੇ ਮੇਰੇ ਨਾਲ ਬਹੁਤ ਗਲਤ ਹਰਕਤ ਕੀਤੀ। ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ। ਅਤੇ ਮੈਨੂੰ ਮੇਰੇ ਬੱਚੇ ਛੋਟੇ ਆ, ਉਹਨਾਂ ਦੇ ਪਾਲਣ ਪੋਸ਼ਣ ਵਾਸਤੇ ਮੇਰੀ ਮਤਲਬ ਜੋ ਹੈ ਮੈਨੂੰ ਮੇਰੇ ਨਾਲ ਵਿਵਹਾਰ ਜਿਹੜਾ ਸਰਕਾਰ ਦਾ ਉਹ ਮਤਲਬ ਉਹਨਾਂ ਨੂੰ ਵੇਖਣਾ ਚਾਹੀਦਾ ਵੀ ਇਹ ਇੱਕ ਵਿਡੋ ਲੇਡੀ ਨੂੰ ਤੰਗ ਕਰਦਾ ਸੀ, ਅਤੇ ਮੈਨੂੰ ਸਸਪੈਂਡ ਇਹਨਾਂ ਨੂੰ ਵੀ ਨਹੀਂ ਕਰਨਾ ਚਾਹੀਦਾ ਸੀਗਾ, ਕਿਉਂਕਿ ਮੇਰੇ ਹਸਬੈਂਡ ਨਹੀਂ ਆ ਅਤੇ ਮੇਰੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਵਾਲਾ ਸਿਰਫ ਮੈਂ ਹੀ ਹਾਂ।
ਸੈਕਸੁਅਲ ਹਰਾਸਮੈਂਟ ਦਾ ਜਿਹੜਾ ਤੁਸੀਂ ਕਹਿ ਰਹੇ ਹੋ, ਕਿੰਨੇ ਸਮੇਂ ਤੋਂ ਕਰਦਾ ਆ ਰਿਹਾ ਸੀ?
ਇਹ ਸੈਕਸ਼ੂਅਲ ਹਰਾਸਮੈਂਟ ਤਾਂ ਮੈਨੂੰ ਕਾਫੀ ਟਾਈਮ ਤੋਂ ਕਰ ਰਿਹਾ ਸੀ, ਪਰ ਜਦੋਂ ਤੋਂ ਮੇਰੇ ਹਸਬੈਂਡ ਦੀ ਡੈਥ ਹੋਈ ਹੈ ਉਸ ਤੋਂ ਬਾਅਦ ਇਹਦੀਆਂ ਗਲਤ ਹਰਕਤਾਂ ਅਸ਼ਲੀਲ ਬਹੁਤ ਜ਼ਿਆਦਾ ਵੱਧ ਗਈਆਂ ਸੀ, ਜੋ ਕਿ ਮੇਰੇ ਬਰਦਾਸ਼ਤ ਕਰਨ ਤੋਂ ਬਾਹਰ ਹੋ ਗਿਆ ਸੀਗਾ।
ਥਾਣੇ ਜਾਂ ਤੁਸੀਂ ਕਿਸੇ ਵਿਭਾਗ ਨੂੰ ਕੋਈ ਐਪਲੀਕੇਸ਼ਨ ਦਿੱਤੀ ਇਸ ਬਾਬਤ?
ਇਸ ਬਾਬਤ ਤਾਂ ਦੇਖੋ ਸਰ, ਇਹ ਹੁੰਦਾ ਵੀ ਲੇਡੀਜ਼ ਨੂੰ ਮਤਲਬ ਥੋੜ੍ਹਾ ਇਹ ਲੇਡੀਜ਼ ਨੂੰ ਮੁਸ਼ਕਿਲ ਹੋ ਜਾਂਦਾ ਵੀ, ਕਿਉਂਕਿ ਮੀਡੀਆ 'ਤੇ ਗੱਲ ਆ ਗਈ ਤਾਂ ਆਪਦੀ ਇੱਜ਼ਤ ਦੇਖੋ ਹਰ ਲੇਡੀਜ਼ ਨੂੰ ਪਿਆਰੀ ਹੁੰਦੀ ਹੈ। ਅਤੇ ਮੇਰੀ ਕੋਸ਼ਿਸ਼ ਸੀਗੀ ਵੀ ਇਹਨੂੰ ਆਪਾਂ ਟੀਚਰ ਮੇਰੇ ਸਟਾਫ ਰਾਹੀਂ, ਮੇਰੇ ਬ੍ਰਦਰ ਰਾਹੀਂ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਵੇ ਵੀ ਗੱਲ ਬਾਹਰ ਨਾ ਜਾਵੇ, ਇਹ ਮਤਲਬ ਇੱਥੇ ਹੀ ਖਤਮ ਹੋ ਜਾਵੇ ਤਾਂ ਬਹੁਤ ਚੰਗੀ ਗੱਲ ਹੈ, ਕਿਉਂਕਿ ਵਧਾਉਣ ਦੀ ਕੋਸ਼ਿਸ਼ ਲੇਡੀਜ਼ ਨੂੰ ਨਹੀਂ ਲੱਗਦਾ ਹੁੰਦਾ ਵੀ ਇਹ ਆਪਾਂ ਨੂੰ ਮੀਡੀਆ 'ਚ ਲਿਜਾਣੀ ਚਾਹੀਦੀ ਇਸ ਤਰ੍ਹਾਂ ਦੀ ਗੱਲ ਵੀ, ਨਾਲੇ ਇੱਜ਼ਤ ਦੋਨਾਂ ਦੀ ਹੈ, ਮੇਰੀ ਤਾਂ ਹੈ ਹੀ ਹੈ। ਅਤੇ ਫਿਰ ਦੀ ਕੋਸ਼ਿਸ਼ ਕੀਤੀ ਹੈ ਮੇਰੇ ਸਟਾਫ ਨੇ, ਮੇਰੇ ਬ੍ਰਦਰ ਨੇ।
ਕੱਲ੍ਹ ਤੁਹਾਨੂੰ ਜਿਹੜਾ ਸਸਪੈਂਡ ਕਰ ਦਿੱਤਾ ਗਿਆ ਵਿਭਾਗ ਦੇ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ?
ਸਰ ਉਹ ਹੋਇਆ ਤਾਂ ਬਹੁਤ ਗਲਤ ਹੈ, ਕਿਉਂਕਿ ਮੇਰੇ ਹਸਬੈਂਡ ਹੈ ਨਹੀਂ, ਮੇਰੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਵਾਲੀ ਸਿਰਫ ਮੈਂ, ਅਤੇ ਉਹ ਜੋ ਮਤਲਬ ਜੇ ਇਹ ਮੁੱਖ ਅਧਿਆਪਕ ਮੇਰੇ ਨਾਲ ਗਲਤ ਹਰਕਤਾਂ ਨਾ ਕਰਦੇ ਤਾਂ ਮੈਨੂੰ ਕੋਈ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਸੀ। ਮੇਰੇ ਬ੍ਰਦਰ ਨੇ ਤਾਂ ਇਹਨਾਂ ਨੂੰ ਦੇਖਿਆ ਹੀ ਫਸਟ ਟਾਈਮ ਹੈ, ਸਾਡੀ ਇਹਨਾਂ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ। ਸਿਰਫ ਮੈਨੂੰ ਐਂ ਸੀ ਵੀ ਮੇਰੇ ਬੱਚੇ ਛੋਟੇ ਆ, ਮੇਰੇ ਨਾਲ ਗਲਤ ਹਰਕਤਾਂ ਨਾ ਕਰੋ, ਕਿਉਂਕਿ ਮੈਂ ਬੱਚਿਆਂ ਨੂੰ ਵੀ ਦੱਸਿਆ ਸੀ ਅਤੇ ਬੱਚੇ ਕਹਿੰਦੇ ਵੀ ਆਪਾਂ ਨੂੰ, ਮੈਨੂੰ ਮੇਰੇ ਬ੍ਰਦਰ ਨੂੰ ਦੱਸਣਾ ਚਾਹੀਦਾ ਵੀ ਚਲੋ ਉਹ ਸਮਝਦਾਰ ਆ, ਵੱਡੇ ਆ, ਉਹ ਸਮਝਾਉਣਗੇ। ਅਤੇ ਮੇਰੇ ਬ੍ਰਦਰ ਨੇ ਵੀ ਕਿਹਾ ਵੀ ਚਲੋ ਮੈਂ ਸਮਝਾਊਂਗਾ, ਪਰ ਇਹ ਗੱਲ ਜਿਹੜੀ ਹੁਣ ਇਹ ਮੀਡੀਆ ਤੱਕ ਪਹੁੰਚ ਗਈ ਹੈ ਅਤੇ ਮੈਂ ਇਹ ਪਿਛਲੇ ਦੋ ਤਿੰਨ ਦਿਨ ਤੋਂ ਇਸ ਕੰਡੀਸ਼ਨ 'ਚ ਨਹੀਂ ਸੀ ਵੀ ਮੈਂ ਮੀਡੀਆ ਸਾਹਮਣੇ ਆ ਕੇ ਆਪਦੀ ਕੋਈ ਜੋ ਸੱਚਾਈ ਹੈ ਰੱਖ ਸਕਾਂ, ਪਰ ਹੁਣ ਮੈਨੂੰ ਜਦੋਂ ਇਹਨਾਂ ਨੇ ਬਹੁਤ ਜ਼ਿਆਦਾ ਵੀਡੀਓ ਵਾਇਰਲ ਕਰਤੀ ਹੈ ਤਾਂ ਮੈਨੂੰ ਮੀਡੀਆ ਦੇ ਸਾਹਮਣੇ ਆਉਣਾ ਪਿਆ। ਸੱਚਾਈ ਜੋ ਹੰਡਰਡ ਪਰਸੈਂਟ ਸੱਚਾਈ ਹੈ ਮੈਨੂੰ ਉਹ ਤੁਹਾਡੇ ਸਾਹਮਣੇ ਮੈਂ ਦੱਸੀ।
ਮੰਗ ਕੀ ਕਰਦੇ ਹੋ?
ਮੰਗ ਤਾਂ ਮੈਂ ਇਹੀ ਕਰਦੀ ਹਾਂ ਵੀ ਜਾਂ ਤਾਂ ਇਹ ਹੈੱਡ ਸਰ ਹੈ ਜਿਹੜੇ, ਇਹਨਾਂ ਨੂੰ ਇੱਥੋਂ ਬਦਲਿਆ ਜਾਵੇ, ਕਿਉਂਕਿ ਮੇਰੇ ਨਾਲ ਇਹਨਾਂ ਨੇ ਬਹੁਤ ਹੀ ਮਤਲਬ ਮਾੜਾ ਵਿਵਹਾਰ ਕੀਤਾ, ਵਿਡੋ ਹੋਣ ਦਾ ਫਾਇਦਾ ਉਠਾਇਆ। ਅਤੇ ਜਾਂ ਮੈਨੂੰ ਕੋਈ ਨੇੜੇ ਦਾ ਸਕੂਲ, ਕਿਉਂਕਿ ਮੇਰੇ ਬੱਚੇ ਛੋਟੇ ਆ, ਪੜ੍ਹ ਰਹੇ ਆ, ਮੈਂ ਸਿਰਫ ਉਹਨਾਂ ਨੂੰ ਪਾਲਣ ਪੋਸ਼ਣ ਕਰਨ ਵਾਲੀ ਮੈਂ ਹੀ ਹਾਂ, ਅਤੇ ਮੈਨੂੰ ਕੋਈ ਮੇਰਾ ਸਕੂਲ ਚੇਂਜ ਕੀਤਾ ਜਾਵੇ ਸ਼ਹਿਰ ਦੇ ਵਿੱਚ ਲੋਕਲ ਹੀ, ਵੀ ਜਿਹੜਾ ਮੈਂ ਇਹਨਾਂ ਦੀ ਹਰਾਸਮੈਂਟ ਤੋਂ ਬਚ ਸਕਾਂ ਅਤੇ ਮੈਂ ਆਪਣੇ ਬੱਚੇ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਹੈ ਵੀ ਜਿਹੜਾ ਮੇਰਾ ਵਿਡੋ ਹੋਣ ਦਾ ਫਾਇਦਾ ਉਠਾ ਕੇ ਇਹਨਾਂ ਨਾਲ ਮੇਰੇ ਨਾਲ ਇੰਨਾ ਅਪਮਾਨ ਕੀਤਾ ਮੇਰਾ, ਮੈਨੂੰ ਮਤਲਬ ਮੇਰੀ ਇੱਜ਼ਤ ਨੂੰ ਉਛਾਲਿਆ, ਜਾਂ ਇਹਨਾਂ ਨੇ ਸਮਝਿਆ ਵੀ ਇਹਨਾਂ ਦੇ ਹਸਬੈਂਡ ਨਹੀਂ ਹੈ ਅਤੇ ਇਹਨਾਂ ਨੂੰ ਮੈਂ ਕੁਛ ਵੀ ਕਹਿ ਸਕਦਾ, ਅਤੇ ਇਹਨਾਂ ਨੇ ਮੇਰੇ ਨਾਲ ਬਹੁਤ ਗਲਤ ਹਰਕਤ ਕੀਤੀ। ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ। ਅਤੇ ਮੈਨੂੰ ਮੇਰੇ ਬੱਚੇ ਛੋਟੇ ਆ, ਉਹਨਾਂ ਦੇ ਪਾਲਣ ਪੋਸ਼ਣ ਵਾਸਤੇ ਮੇਰੀ ਮਤਲਬ ਜੋ ਹੈ ਮੈਨੂੰ ਮੇਰੇ ਨਾਲ ਵਿਵਹਾਰ ਜਿਹੜਾ ਸਰਕਾਰ ਦਾ ਉਹ ਮਤਲਬ ਉਹਨਾਂ ਨੂੰ ਵੇਖਣਾ ਚਾਹੀਦਾ ਵੀ ਇਹ ਇੱਕ ਵਿਡੋ ਲੇਡੀ ਨੂੰ ਤੰਗ ਕਰਦਾ ਸੀ, ਅਤੇ ਮੈਨੂੰ ਸਸਪੈਂਡ ਇਹਨਾਂ ਨੂੰ ਵੀ ਨਹੀਂ ਕਰਨਾ ਚਾਹੀਦਾ ਸੀਗਾ, ਕਿਉਂਕਿ ਮੇਰੇ ਹਸਬੈਂਡ ਨਹੀਂ ਆ ਅਤੇ ਮੇਰੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਵਾਲਾ ਸਿਰਫ ਮੈਂ ਹੀ ਹਾਂ।
ਗੁੱਡ ਮਾਰਨਿੰਗ ਜੀ।
ਹੈਲੋ ਜੀ, ਹੈਲੋ, ਗੁੱਡ ਮਾਰਨਿੰਗ ਜੀ।
ਸਰ, ਤੁਸੀਂ ਚਮਨ ਲਾਲ ਜੀ ਬੋਲ ਰਹੇ ਹਾਂ, ਜੋ ਤੁਹਾਡੀ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵਾਇਰਲ ਹੋ ਰਹੀ ਹੈ ਜੀ?
ਹਾਂਜੀ ਸਰ ਜੀ।
ਸਰ, ਮੈਂ ਬੀਬੀਸੀ International Radio ਤੋਂ ਬੋਲਦਾ। ਸਰ, ਤੁਹਾਡੇ ਤੇ ਅਧਿਆਪਕਾਂ ਨੇ ਦੋਸ਼ ਲਾਇਆ ਕਿ ਤੁਸੀਂ ਉਹਨਾਂ ਨਾਲ ਸਕੂਲ ਦੇ ਵਿੱਚ ਅਸ਼ਲੀਲ ਹਰਕਤਾਂ ਕਰਦੇ ਰਹੇ ਹਾਂ। ਅਸੀਂ ਤੁਹਾਡਾ ਪੱਖ ਜਾਣਨਾ ਚਾਹੁੰਦੇ ਹਾਂ ਜੀ।
ਸਰ ਜੀ, ਜੋ ਉਸ ਅਧਿਆਪਕ ਮੈਡਮ ਜੀ ਵੱਲੋਂ ਜੋ ਲਗਾਇਆ ਗਿਆ ਦੋਸ਼, ਉਹ ਸਰਾਸਰ ਬੇਬੁਨਿਆਦ ਹੈ ਜੀ।
ਜੀ ਜੀ।
ਔਰ ਇਸ ਗੱਲ ਦੀ ਮਤਲਬ ਪ੍ਰਸ਼ਾਸਨ ਵੱਲੋਂ ਜੋ ਉਹਨਾਂ ਨੇ ਲਿਖਤੀ ਰਿਟਨ ਸ਼ਿਕਾਇਤ ਦਿੱਤੀ ਸੀ, ਉਹ ਸਮੂਹ ਸਟਾਫ ਮੇਰੇ ਸਕੂਲ ਦੇ ਵਿੱਚ ਨੌ ਲੇਡੀਜ਼ ਅਧਿਆਪਕ ਨੇ, ਉਹਨਾਂ ਵੱਲੋਂ ਬਿਆਨ ਕਰਕੇ ਤਸਦੀਕ ਹੋ ਗਿਆ ਹੈਗਾ।
ਜੀ ਜੀ। ਜੀ ਜੀ। ਜੀ ਜੀ। ਜੀ ਜੀ।
ਔਰ ਉਹਨਾਂ ਦੀ ਜੋ ਉਹਨਾਂ ਨੇ ਰਿਟਨ ਐਪਲੀਕੇਸ਼ਨ ਦਿੱਤੀ ਸੀ, ਜੋ ਦਰਖਾਸਤ ਦਿੱਤੀ ਸੀ, ਉਹ ਵੀ ਖਾਰਜ ਹੋਈ ਹੈ ਜੀ।
ਜੀ ਜੀ। ਜੀ ਜੀ।
ਜੋ ਕਿ ਜੋ ਐਫ ਆਈ ਆਰ ਦਰਜ ਹੈ, ਉਹਦੇ ਵਿੱਚ ਉਹਦੇ ਵਿੱਚ ਸਾਰਾ ਲਿਖਿਆ ਗਿਆ ਹੋਇਆ।
ਜੀ ਜੀ।
ਔਰ ਸਰ ਜੀ, ਮੈਡਮ ਜੋ ਤੁਸੀਂ ਸੁਣਿਆ ਹੋਣਾ, ਜੇ ਕੋਈ ਇਦਾਂ ਦੀ ਲੰਮੇ ਸਮੇਂ ਤੋਂ ਗੱਲ ਸੀ ਜੀ, ਤਾਂ ਮੈਡਮ ਸਕੂਲ ਦੇ ਵਿੱਚ ਵੀ ਜਿਹੜੇ ਇਸ ਤਰ੍ਹਾਂ ਸੈਕਸੁਅਲ ਹਰਾਸਮੈਂਟ ਦੀ ਇੱਕ ਕਮੇਟੀ ਹੁੰਦੀ ਹੈ, ਜਾਂ ਸਾਡੇ ਬੀਪੀਓ ਸਰ ਹੈ, ਸਾਡੇ ਡੀਓ ਸਰ ਹੈ, ਜਾਂ ਉੱਚ ਅਧਿਕਾਰੀ ਸਾਰੇ ਬੈਠੇ, ਕਿਸੇ ਕੋਲ ਕੋਈ ਮੈਡਮ ਕਦੇ ਗੱਲ ਕਰਦੇ ਜੀ?
ਜੀ ਜੀ। ਜੀ ਜੀ। ਜੀ ਜੀ।
ਕਦੇ ਇਦਾਂ ਦੀ ਸ਼ਿਕਾਇਤ ਹੁੰਦੀ? ਨਾ ਕਦੇ ਮੇਰੇ ਕੋਲੇ ਗੱਲ ਆਈ, ਨਾ ਸਟਾਫ ਕੋਲੇ, ਨਾ ਕਿਸੇ ਉੱਚ ਅਧਿਕਾਰੀਆਂ ਕੋਲੇ।
ਜੀ ਜੀ।
ਔਰ ਇਹ ਜੋ ਮੈਡਮ ਨੇ ਜੋ ਕੀਤਾ ਮੇਰੇ ਤੇ ਤਸ਼ੱਦਦ, ਮੈਨੂੰ ਵੀ ਇਸ ਬਾਰੇ ਕੁਝ ਨਹੀਂ ਪਤਾ ਲੱਗਿਆ ਵੀ ਤੇਰੇ ਨਾਲ ਹੋ ਕੀ ਗਿਆ ਜੀ।
ਜੀ ਜੀ। ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਨਾਲ ਕੋਈ ਪੁਰਾਣੀ ਰੰਜਿਸ਼ ਸੀ ਜਾਂ ਕੋਈ ਹੋਰ ਮਸਲਾ ਸੀ?
ਸਰ ਜੀ, ਮੈਂ ਹੈੱਡ ਆਫ the institution ਹੈ ਔਰ ਜਿੰਨੇ ਵੀ ਹੈੱਡ ਆਫ ਇੰਸਟੀਟਿਊਸ਼ਨ ਹੈ ਨਾ ਸਰ ਜੀ, ਤੁਸੀਂ ਉਹਨਾਂ ਦੇ ਸਰ ਵਿਊ ਲੈ ਕੇ ਦੇਖੋ ਵੀ head of institution duty sir, ਤੁਸੀਂ ਆਪ ਪ੍ਰੈਸ ਮੀਡੀਆ ਨਾਲ ਸੰਬੰਧਿਤ ਹੋ ਵੀ ਸਰਕਾਰ ਦੀਆਂ ਹਦਾਇਤਾਂ ਔਰ ਬੱਚਿਆਂ ਦੀ ਪੜ੍ਹਾਈ ਨਾਲ ਸੰਬੰਧਿਤ ਔਰ ਇੰਸਟੀਟਿਊਸ਼ਨ ਮਤਲਬ ਰੋਜ਼ ਨਵੇਂ ਲੈਟਰ, ਰੋਜ਼ ਹਦਾਇਤਾਂ ਆਉਂਦੀਆਂ ਹਰ ਤਰ੍ਹਾਂ ਦੀਆਂ, ਉਹ ਸਰ ਫੋਲੋ ਕਰਨ ਵਾਸਤੇ ਹੈੱਡ ਆਫ ਇੰਸਟੀਟਿਊਸ਼ਨ ਨੂੰ ਕਹਿਣਾ ਪੈਂਦਾ ਔਰ ਅਪਲਾਈ ਕਰਾਉਣੀਆਂ ਪੈਂਦੀਆਂ ਸਾਰਾ ਸਟਾਫ।
ਜੀ ਜੀ। ਜੀ ਜੀ।
ਔਰ ਸਰ ਸਾਰੇ ਸਟਾਫ ਇਨਕੁਆਇਰੀ ਦੇ ਵਿੱਚ ਕਿਹਾ ਵੀ ਸਾਡਾ ਉਹ ਤੁਸੀਂ ਸਟਾਫ ਦੇ ਵਿਊ ਲੈ ਸਕਦੇ ਹੋ ਵੀ ਸਾਡਾ ਸਕੂਲ ਬਹੁਤ ਵਧੀਆ, ਇੱਦਾਂ ਦੀ ਕੋਈ ਗੱਲ ਨਹੀਂ। ਔਰ ਸਰ ਬਸ ਜੋ ਉਹਨਾਂ ਨੇ ਲਾਇਆ ਇਲਜ਼ਾਮ, ਉਹ ਸ਼ੂਨਯ ਪਰਸੈਂਟ ਵੀ ਉਹਦੇ 'ਚ ਸੱਚਾਈ ਨਹੀਂ ਹੈਗੀ ਹੈ। ਔਰ ਮੈਡਮ ਨੂੰ ਬਸ ਆਈ ਜੋ ਇੰਸਟਰਕਸ਼ਨ ਜੋ ਸਕੂਲ ਦੇ ਐਜੂਕੇਸ਼ਨ ਦੇ ਬੱਚਿਆਂ ਦੇ ਹਿੱਤ ਵਿੱਚ ਜੋ ਇੰਸਟਰਕਸ਼ਨ ਫਾਲੋ ਕਰਾਉਣ ਵਾਸਤੇ ਜ਼ਰੂਰ ਸਾਰੇ ਇਕੱਲੇ ਮੈਡਮ ਨੂੰ, ਸਮੂਹ ਸਟਾਫ ਨੂੰ ਕਿਹਾ ਜਾਂਦਾ ਜੀ।
ਜੀ, ਜੋ ਉਹਨਾਂ ਦਾ ਫਰਜ਼ ਵੀ ਬਣਦਾ ਜੀ, ਸਟਾਫ ਦਾ ਫਰਜ਼ ਵੀ ਬਣਦਾ ਕਿ ਗੌਰਮੈਂਟ ਤੋਂ ਤਨਖਾਹ ਲੈਂਦੇ ਆ, ਉਹਨਾਂ ਇੰਸਟਰਕਸ਼ਨ ਨੂੰ ਪੂਰਾ ਕਰਨ ਉਹ ਨਾ।
ਹਾਂਜੀ ਸਰ, ਇਹ ਤੁਸੀਂ ਸਰ ਸਰ ਮੇਰੀ ਬਾਈ ਸਾਲ ਦੀ ਸਰਵਿਸ ਹੋ ਗਈ। ਸਮੂਹ ਜ਼ਿਲ੍ਹੇ ਦਾ ਟੀਚਰ ਵਰਗ, ਆਪਣੇ ਅਧਿਕਾਰੀ, ਆਪਣੇ ਕਰਮਚਾਰੀ, ਠੀਕ ਹੈ ਨਾ ਸਰ, ਕਿਸੇ ਤੋਂ ਤੁਸੀਂ ਓਪੀਨੀਅਨ ਮੇਰੇ ਬਾਰੇ ਸਰ ਲੈ ਸਕਦੇ ਹੋ ਵੀ ਚਮਨ ਲਾਲ ਮਤਲਬ ਕਿੱਦਾਂ ਦਾ ਅਧਿਆਪਕ ਹੈ ਔਰ ਕਿਸ ਤਰ੍ਹਾਂ ਡੈਡੀਕੇਟ ਮੇਰੀ ਬਾਈ ਸਾਲ ਦੀ ਸਰਵਿਸ ਹੋ ਗਈ ਸਰ।
ਜੀ ਸਰ। ਜੀ ਸਰ।
ਹਾਂਜੀ ਸਰ, ਤੁਸੀਂ ਮੈਂ ਮੇਰੇ ਤੋਂ ਨਹੀਂ ਸਰ, ਤੁਸੀਂ ਹੋਰ ਓਪੀਨੀਅਨ ਮੇਰੇ ਤੋਂ ਜਾਣੋ ਸਰ। ਔਰ ਸੋਸ਼ਲ ਮੀਡੀਆ ਤੇ ਜੋ ਮੇਰੀਆਂ ਵੀਡੀਓਜ਼ ਜੋ ਚਲੋ ਮੀਡੀਆ ਲੈ ਕੇ ਗਿਆ ਸੀ, ਉਹਨਾਂ ਤੇ ਤੁਸੀਂ ਮੇਰਾ ਜੋ ਲੋਕਾਂ ਦੇ ਵਿਚਾਰ ਉਹ ਦੇਖੋ, ਮੈਡਮ ਬਾਰੇ ਜੋ ਵਿਚਾਰ ਦਿੱਤੇ ਉਹ ਦੇਖੋ ਸਰ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਰ ਤੁਹਾਡੇ ਸਾਹਮਣੇ ਹੈਗਾ ਸਰ। ਮੈਨੂੰ ਤਾਂ ਮੈਂ ਕਹਿ ਰਿਹਾ, ਹੋ ਸਕਦਾ ਤੁਸੀਂ ਮੈਨੂੰ ਵੀ ਕਹਿ ਦੋ ਵੀ ਇਹ ਗਲਤ ਕਹਿ ਰਿਹਾ ਹੈਗਾ। ਔਰ ਸਰ ਸਰ ਮੈਡਮ ਇਲਜ਼ਾਮ ਚਾਰ ਸਾਲਾਂ ਤੋਂ ਲਾ ਰਹੇ ਆ ਸਰ। ਛੇ ਮਹੀਨੇ ਪਹਿਲਾਂ ਮੇਰੇ ਘਰੇ ਪਾਠ ਦਾ ਭੋਗ ਸੀ, ਸਮੂਹ ਸਟਾਫ ਆਇਆ, ਮੈਡਮ ਵੀ ਆਏ ਮੇਰੇ ਘਰ ਜੀ।
ਜੀ ਜੀ।
ਹਾਂਜੀ ਸਰ, ਇੱਕ ਪਰਸੈਂਟ ਵੀ ਸਰ ਮੈਂ ਉਹਨਾਂ ਨੂੰ ਕਿਰਨ ਭੈਣ ਜੀ ਤੱਕ ਕਹਿ ਕੇ ਬੁਲਾਉਣਾ ਜੀ।
ਨਹੀਂ ਕਿ ਸਾਡਾ ਤਾਂ ਮੀਡੀਆ ਦਾ ਫਰਜ਼ ਬਣਦਾ ਕਿ ਦੋਨਾਂ ਪੱਖਾਂ ਨੂੰ ਜਿਹੜਾ ਹੈਗਾ ਲੋਕਾਂ ਸਾਹਮਣੇ ਲਿਆਂਦਾ ਜਾਵੇ, ਕਿਉਂਕਿ ਹੁਣ ਗੱਲ ਮੀਡੀਆ 'ਚ ਆ ਗਈ ਹੈ ਨਾ।
ਸਰ ਤੁਸੀਂ ਮੈਨੂੰ ਫੋਨ ਕਰਕੇ ਹਾਂ ਮੇਰੇ ਵਿਚਾਰ ਜਾਣੇ, ਤੁਹਾਡਾ ਧੰਨਵਾਦ ਜੀ। ਔਰ ਮੈਨੂੰ ਉਮੀਦ ਹੈ ਵੀ ਮੈਂ ਤੁਹਾਨੂੰ ਜੋ ਕਿਹਾ ਤੁਸੀਂ ਉਸ ਤੇ ਵਿਸ਼ਵਾਸ ਕਰੋਗੇ ਸਰ।
ਦੇਖੋ ਜੀ, ਵਿਸ਼ਵਾਸ ਤਾਂ ਜਨਤਾ ਨੇ ਕਰਨਾ। ਅਸੀਂ ਜਿਸ ਤਰ੍ਹਾਂ ਤੁਸੀਂ ਕਿਹਾ ਅਸੀਂ ਪਬਲਿਕ ਸਾਹਮਣੇ ਰੱਖ ਦੇਣੀ ਹੈ। ਤੁਸੀਂ ਡਿਮਾਂਡ ਕੀ ਕਰਦੇ ਹੋ?
ਸਰ ਮੈਂ ਡਿਮਾਂਡ ਇਹ ਕਰਦਾ ਵੀ ਜੋ ਉਹਨਾਂ ਨੇ ਸਕੂਲ ਸਮੇਂ ਦੌਰਾਨ ਔਰ ਜੋ ਮੇਰੇ ਤੇ ਤਸ਼ੱਦਦ ਕੀਤਾ ਹੈਗਾ, ਪਰਚਾ ਦਰਜ ਹੋ ਗਿਆ, ਔਰ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਉਹਨਾਂ ਤੋਂ ਦੋਸ਼ੀਆਂ ਦੇ ਖਿਲਾਫ ਸਖਤ ਕਦਮ ਚੁੱਕਦੇ ਹੋਏ ਔਰ ਸਾਡਾ ਜੋ ਐਜੂਕੇਸ਼ਨ ਵਿਭਾਗ ਹੈ ਉਹ ਵੀ ਉਹਨਾਂ ਖਿਲਾਫ ਜੋ ਸਖਤ ਕਾਰਵਾਈ ਕਰਨ ਤਾਂ ਜੋ ਮੈਨੂੰ ਇਨਸਾਫ ਮਿਲ ਸਕੇ ਜੀ।
ਜੀ ਜੀ।
ਔਰ ਸਰ, ਜੇ ਹੈੱਡ ਆਫ the institution ਸਾਰੇ ਸਾਰੇ ਸਕੂਲਾਂ ਦੇ ਵਿੱਚ ਹੈਗੇ, ਔਰ ਸਰ ਸਾਰੇ ਸਕੂਲਾਂ ਦੇ ਵਿੱਚ ਸਾਡੀਆਂ ਭੈਣਾਂ, ਲੇਡੀਜ਼ ਵਰਗ ਟੀਚਰਜ਼ ਨੇ, ਔਰ ਦੱਸੋ ਸਰ ਆਪਣੇ ਸਿਸਟਮ ਕਿਵੇਂ ਚੱਲੂਗਾ, ਕਿਵੇਂ ਇੰਸਟੀਚਿਊਸ਼ਨ ਚੱਲਣਗੇ? ਜੇ ਆਪਾਂ ਨੂੰ ਮਤਲਬ ਆਪਾਂ ਜੇ ਸਰਕਾਰ ਦੀਆਂ ਹਦਾਇਤਾਂ ਨੂੰ ਆਪਾਂ ਆਪਾਂ ਜੇ ਫੋਲੋ ਹੀ ਨਾ ਕਰਵਾ ਸਕਾਂਗੇ, ਜੇ ਇੱਦਾਂ ਦੀਆਂ ਘਟਨਾਵਾਂ ਵਾਪਰਨਗੀਆਂ, ਤਾਂ ਸਰ ਸਾਡਾ ਸਮਾਜ ਕਿਵੇਂ ਚੱਲੂਗਾ, ਸਾਡਾ ਸਾਡੀ ਸਿੱਖਿਆ ਦਾ ਕਿਵੇਂ ਸੁਧਾਰ ਹੋਊਗਾ ਸਰ? ਔਰ ਸਰ ਮੈਂ ਪੁਰਜੋਰ ਅਪੀਲ ਕਰਦਾ।
ਓਕੇ ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਨੂੰ ਆਪਣੀ ਸਫਾਈ ਦਿੱਤੀ। ਸੋ ਅਸੀਂ ਤੁਹਾਡਾ ਇਦਾਂ ਹੀ ਵਰਜਨ ਜਿਹੜਾ ਹੈਗਾ ਇਹ ਚਲਾ ਦਿਆਂਗੇ।
ਹਾਂਜੀ ਸਰ, ਮੈਂ ਮੈਂ ਕਹਿੰਦਾ ਵੀ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਹੋਵੇ, ਵਿਭਾਗ ਵੱਲੋਂ ਵੀ, ਸਿੱਖਿਆ ਵਿਭਾਗ ਵੱਲੋਂ ਵੀ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ, ਔਰ ਸਿੱਖਿਆ ਨੂੰ ਮੁੱਖ ਰੱਖਦੇ ਹੋਏ ਇਸ ਗੰਭੀਰਤਾ ਨੂੰ ਸਮਝਿਆ ਜਾਵੇ ਕਿ ਇੰਸਟੀਚਿਊਸ਼ਨ ਕਿਵੇਂ ਚੱਲਣਗੇ, ਹੈੱਡ ਕਿਵੇਂ ਚੱਲਣਗੇ। ਇਸ ਗੱਲ ਤੇ ਜਿੰਨੇ ਵੀ ਦੇਖੋ ਸਰ ਹੈੱਡਾਂ ਦੇ ਵਿਊ ਲਓ, ਉਹ ਉਸ ਗੱਲ ਤੇ ਉਹ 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 ਅਫਸੋਸ ਪ੍ਰਗਟ ਕਰ ਰਹੇ ਵੀ ਸਾਡੇ ਕੋਲ ਵੀ ਸਟਾਫ ਹੈ, ਅਸੀਂ ਕਿਵੇਂ ਚਲਾਵਾਂਗੇ।
ਜੀ ਸਰ, thank you ਜੀ, thank you,
ਸਰ ਤੁਹਾਡਾ ਬਹੁਤ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। Thank you sir, thank you.
thank you.